ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। Gallan Vicho Gal programme ਵਿੱਚ ਤੁਹਾਡਾ ਸਵਾਗਤ ਹੈ। ਤੇ ਇਹਦੇ ਵਿੱਚ ਗੱਲ ਜਦੋਂ ਮੈਨੂੰ ਯਾਦ ਆਉਂਦੀ ਹੈ ਤੇ ਮੇਰੇ ਨਾਲ ਹਾਸੇ ਆਉਂਦੇ ਰਹਿੰਦੇ ਨੇ, ਕਰਾਂ ਕੀ? ਇੱਕ ਵਾਰੀ ਦੀ ਗੱਲ ਏ, ਇਹ ਉਦੋਂ ਦੀ ਗੱਲ ਹੈ ਜਦੋਂ ਚਿੜੀਆਂ, ਕਾਂ, ਕਬੂਤਰ ਤੇ ਬੰਦੇ ਇੱਕੋ ਵਿਹੜੇ ਵਿੱਚ ਖਾਂਦੇ ਸੀ। ਕਾਂ ਵੀ ਉੱਥੇ ਹੀ ਆ ਜਾਂਦੇ, ਤੁਸੀਂ ਖਾ ਕੇ ਹਟੇ ਨਹੀਂ, ਤੁਹਾਡੇ ਉੱਪਰ ਕਾਂ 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 ਕਰਦੇ ਆ ਜਾਣੇ ਤੇ ਉੱਧਰੋਂ ਉੱਧਰ ਬੁਰਕੀ ਪਾਣੀ, ਉੱਧਰੋਂ ਉੱਧਰੋਂ ਪਾਣੀ। ਲੈ ਵੀ ਇੱਦਾਂ ਇੱਕ ਵਾਰੀ ਦਾ ਕਿੱਸਾ ਬਹੁਤ ਹੀ ਵਧੀਆ ਤੁਹਾਨੂੰ ਸੁਣਾਉਂਦੀ ਹਾਂ। ਸਾਡੇ ਬੇਬੇ ਜੀ ਦੇ ਨਾ denture ਲੱਗਾ ਹੋਇਆ ਸੀਗਾ। Denture ਜਿਹੜਾ ਮਤਲਬ ਦੰਦ ਦੂਜੇ ਲੱਗੇ ਹੋਏ ਸੀ ਤੇ ਅਸੀਂ ਨਵੇਂ ਨਵੇਂ ਹੀ ਆਪਣੇ ਘਰ ਦੇ ਵਿੱਚ ਸ਼ਿਫਟ ਕੀਤੇ ਸੀ, ਬਾਹਰ ਬਾਹਰ ਘਰ ਸੀ। ਤੇ ਆਪ ਤੁਹਾਨੂੰ ਦੱਸਿਆ ਚਿੜੀਆਂ, ਕਾਂ, ਕਬੂਤਰ, ਤੋਤੇ, ਇਸ ਘੁੱਗੀਆਂ ਸਾਰੀਆਂ ਤੇ ਅਸੀਂ ਇਕੱਠੇ ਹੀ ਰਹਿੰਦੇ ਸਾਂ। ਕਾਂ ਆਇਆ, ਬੇਬੇ ਜੀ ਨਾ ਰਾਤ ਨੂੰ ਕੀ ਕਰਦੇ ਸੀ, denture ਲਾਹ ਕੇ ਨਾ, ਇਹ ਰਿਕਮੈਂਡਡ ਹੁੰਦਾ ਬਾਈ ਡਾਕਟਰਸ ਕਿ ਲਾਹ ਕੇ ਤੁਸੀਂ ਪਾਣੀ ਦੇ ਵਿੱਚ ਰੱਖ ਦਿਓ। ਉਹਨਾਂ ਨੇ ਉੱਥੇ ਰੱਖਿਆ ਹੋਇਆ ਸੀ ਤੇ ਕਾਂ ਆਇਆ, ਉਹ ਸਾਡੇ ਵਾਸਤੇ ਰੋਟੀਆਂ ਬਣਾ ਰਹੇ ਸੀ, ਅਸੀਂ ਰੋਟੀ ਖਾ ਰਹੇ ਸਾਂ ਤੇ ਕਾਂ ਆਇਆ। ਕਾਂ ਚੁਪਕੇ ਜਿਹਾ ਆ ਕੇ ਬੇਬੇ ਜੀ ਦਾ denture ਚੱਕਿਆ ਤੇ ਚੱਕ ਕੇ ਤੇ ਉੱਡ ਗਿਆ। ਬੇਬੇ ਜੀ ਨੇ ਵੇਖ ਲਿਆ, ਕਹਿੰਦੇ, "ਹਾਏ ਮੇਰਾ, ਹਾਏ ਮੇਰੇ ਦੰਦ, ਹਾਏ ਮੇਰੇ ਦੰਦ।" ਤੇ ਅਸੀਂ ਪਿੱਛੋਂ, ਮੈਂ ਇੰਝ ਹੀ ਬੈਠੀ ਸੀਗੀ, ਉੱਠੀ ਤੇ ਮੈਂ ਦੌੜੀ ਉਹਦੇ ਪਿੱਛੋਂ, ਤੇ ਵੱਡੀ ਮੈਂ ਸੀ, ਸਾਰੇ ਕੰਮ ਵੱਡੀ ਨੇ ਕਰਨੇ, ਤੇ ਦੌੜੀ ਉਹਦੇ ਪਿੱਛੇ। ਉਹ ਤਾਂ ਟਰਾਂਸਫਾਰਮਰ ਦੇ ਉੱਪਰ ਜਾ ਕੇ, ਉਹ ਟੀਸੀ ਦੇ ਉੱਤੇ ਜਾ ਕੇ ਬਹਿ ਗਿਆ। ਹਾਏ, ਅੱਗੇ ਚਲਾ ਗਿਆ ਤੇ ਕਿੱਥੇ ਜਾਵਾਂਗੇ, ਕਿਵੇਂ ਲਿਆਵਾਂਗੇ? ਹੁਣ ਬੰਦਿਆਂ ਵਿੱਚੋਂ ਤਾਂ ਕੋਈ ਲੱਭ ਜਾਂਦਾ ਹੈ ਤੇ ਕਾਵਾਂ ਵਿੱਚੋਂ ਕਿੱਥੋਂ ਲੱਭਾਂਗੇ ਵੀ ਕਿਹੜਾ ਕਾਂ ਸੀ, ਕਿੱਥੇ ਸੁੱਟ ਗਿਆ? ਬੜਾ ਫਿਕਰ। ਲਓ ਫਿਰ ਮੈਂ, ਉਹ ਕਾਂ ਜਿਵੇਂ ਉੱਤੇ ਜਾ ਕੇ ਬੈਠਿਆ ਤੇ ਮੈਨੂੰ ਸੁੱਝੀ ਗੱਲ, ਤੇ ਮੈਂ ਕੀ ਕੀਤਾ, ਮੈਂ ਥੱਲੇ ਖੜ੍ਹੀ ਨੇ, ਬਾਕੀ ਵੀ ਕੋਈ ਦੌੜ ਕੇ ਆਇਆ, ਕੋਈ ਕੰਧ ਤੋਂ ਵੇਖ ਰਿਹਾ, ਕੋਈ ਕਿਵੇਂ, ਕੋਈ ਕਿਵੇਂ। ਮੈਨੂੰ ਸੁੱਝਿਆ, ਮੈਂ ਕੀ ਕੀਤਾ, ਸਭ ਤੋਂ ਪਹਿਲਾਂ ਮੈਂ ਪਹੁੰਚੀ। ਮੈਂ ਕੀਤਾ ਉਹਨੂੰ, ਕੈ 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 ਕੈ। ਜਦੋਂ ਇੰਝ ਕੀਤਾ ਤੇ ਉਹ ਵੀ ਅੱਗੋਂ ਕਾਂ ਬੋਲਣ ਲੱਗ ਗਿਆ। ਜਦੋਂ ਉਹਨੇ ਬੋਲਿਆ ਤੇ ਉਹ ਮੂੰਹ ਉਹਦਾ ਖੁੱਲ੍ਹ ਗਿਆ ਤੇ denture ਥੱਲੇ ਆ ਗਿਆ। ਮੈਂ ਵੀ ਕਾਂ ਵਾਂਗ ਝਪੱਟਾ ਮਾਰ ਕੇ ਚੱਕਿਆ ਤੇ ਮੈਂ ਘਰ ਆ ਗਈ ਦੌੜ ਕੇ, ਛੋਟੀ ਸੀ। ਦੌੜ ਕੇ ਆਈ ਤੇ ਅੱਗੋਂ ਸਾਰਿਆਂ ਨੇ ਮਜ਼ਾਕ, "ਬੇਬੇ ਜੀ, ਉਹ ਤੁਹਾਡੇ ਕਾਂ ਜਿਹੜਾ ਸੀ ਨਾ, ਉਹਦੇ ਵੀ ਦੰਦ ਹੈ ਨਹੀਂ ਸੀ, ਉਹ ਤੁਹਾਡੇ ਦੰਦ ਲਾਹ ਕੇ ਖਾਣਾ ਚਾਹੁੰਦਾ ਸੀ। ਫਿਰ ਕਿਹੜਾ ਮਜ਼ਾਕ ਨਹੀਂ ਉਡਾਇਆ ਬੇਬੇ ਜੀ ਦਾ ਸਾਰਿਆਂ ਨੇ। ਤੇ ਬੇਬੇ ਜੀ ਨੂੰ ਵੀ ਆ ਗਈ ਅਗਲੀ ਪਿਛਲੀ ਮੱਤ ਵੀ ਬਾਹਰ ਤੇ ਕਿਤੇ ਹੀ ਨਹੀਂ ਨਾ ਰੱਖਣਾ। ਕਮਾਲ ਹੋ ਗਈ ਹੈ, ਮੈਂ ਕੀ ਕਰਦੀ, ਸੌਖਾ ਕੋਈ ਇਹ ਕੰਮ ਕਰਾਉਣਾ ਡੈਂਚਰ ਦਾ? ਲਓ ਜੀ, ਉਸ ਦਿਨ ਤੋਂ ਬਾਅਦ ਬੇਬੇ ਜੀ ਵਿਚਾਰਿਆਂ ਦੀ ਤੇ ਸ਼ਾਮਤ ਆ ਗਈ। ਜੇ ਉਹ ਜਦੋਂ ਡੈਂਚਰ ਲਾਹਣ ਕਰਨ, "ਬੇਬੇ ਜੀ, ਕਾਂ ਤੋਂ ਬਚਾ ਕੇ।" ਬੇਬੇ ਜੀ ਵਿਚਾਰੇ ਬਾਅਦ ਵਿੱਚ ਤੰਗ ਆ ਕੇ ਕਹਿੰਦੇ, "ਕਾਂ ਤੋਂ ਤਾਂ ਮੈਂ ਬਚਾ ਲਾਂਗੀ, ਇਹ ਕੌਣੀਆਂ ਤੋਂ ਕਿਵੇਂ ਬਚਾਵਾਂਗੀ, ਜਿਹੜੀਆਂ ਛੁਪਾ ਕੇ ਤੇ ਫਿਰ ਕਹਿਣਗੀਆਂ, ਕਾਂ ਲੈ ਗਿਆ, ਕਾਂ ਲੈ ਗਿਆ।" ਲਓ ਜੀ, ਇਹ ਸੀਗਾ ਇੱਕ ਕਿੱਸਾ ਅੱਜ ਕਾਂ ਦਾ, ਮੇਰੇ ਬੇਬੇ ਜੀ ਦੇ ਡੈਂਚਰ ਦਾ। ਮੇਰੀ ਦਾਦੀ ਜਿਹੜੀ ਸਾਨੂੰ ਜਾਨ ਤੋਂ ਪਿਆਰੀ ਸੀ ਤੇ ਉਦੋਂ ਤੱਕ ਬਹੁਤ ਪਿਆਰ ਕੀਤਾ ਉਹਨਾਂ ਨੇ। ਅੱਜ ਵੀ ਉਹਨਾਂ ਦੀ ਯਾਦ ਆਉਂਦੀ ਹੈ ਤਾਂ ਅੱਖਾਂ ਭਰ ਆਉਂਦੀਆਂ ਨੇ, ਪਰ ਇੰਨਾ ਪਿਆਰ ਉਮੜ ਕੇ ਆ ਜਾਂਦਾ ਹੈ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।